ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Aarman zindagi de ਉੱਪਰ। ਅੱਜ ਦੀ ਕਹਾਣੀ ਹੈ ਅਸੀਸਾਂ ਬਾਬੇ ਨਾਨਕ ਦੀਆਂ। ਇਸ ਕਹਾਣੀ ਵਿੱਚ ਗੁਰੂ ਜੀ ਦੁਆਰਾ ਦਿੱਤੀਆਂ ਗਈਆਂ ਅਸੀਸਾਂ ਦਾ ਭੇਦ ਭਾਈ ਮਰਦਾਨਾ ਜੀ ਨਾ ਸਮਝ ਸਕੇ ਤੇ ਗੁਰੂ ਜੀ ਦੁਆਰਾ ਉਹਨਾਂ ਅਸੀਸਾਂ ਦਾ ਭੇਦ ਭਾਈ ਮਰਦਾਨਾ ਜੀ ਨੂੰ ਸਮਝਾਇਆ ਗਿਆ ਹੈ। ਆਪਾਂ ਅੱਜ ਦੀ ਕਹਾਣੀ ਦੀ ਸ਼ੁਰੂਆਤ ਕਰਦੇ ਹਾਂ। ਯਾਤਰਾਵਾਂ ਦੌਰਾਨ ਭੁੱਲੇ ਭਟਕੇ ਲੋਕਾਂ ਨੂੰ ਸੱਚ ਦਾ ਉਪਦੇਸ਼ ਦਿੰਦੇ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ ਬੰਗਾਲ ਦੇ ਇਲਾਕੇ ਵਿੱਚੋਂ ਲੰਘ ਰਹੇ ਸਨ। ਮਰਦਾਨਾ ਰਬਾਬੀ ਵੀ ਉਹਨਾਂ ਦੇ ਨਾਲ ਸੀ। ਜਦੋਂ ਉਹ ਇੱਕ ਪਿੰਡ ਦੇ ਨੇੜੇ ਪਹੁੰਚੇ ਤਾਂ ਉੱਥੋਂ ਦੇ ਲੋਕਾਂ ਨੇ ਉਹਨਾਂ ਦਾ ਬੜਾ ਨਿਰਾਦਰ ਕੀਤਾ, ਉਹਨਾਂ ਨਾਲ ਦੁਰਵਿਹਾਰ ਕੀਤਾ, ਉਹਨਾਂ ਦੀ ਨਿੰਦਿਆ ਕੀਤੀ। ਉਹਨਾਂ ਦੀ ਆਓ ਭਗਤ ਜਾਂ ਸਤਿਕਾਰ ਕਰਨਾ ਤਾਂ ਦੂਰ ਦੀ ਗੱਲ, ਸਗੋਂ ਰਾਹ ਜਾਂਦਿਆਂ ਨੂੰ ਪੱਥਰ ਵੀ ਮਾਰੇ। ਪਰ ਗੁਰੂ ਜੀ ਅਤੇ ਉਹਨਾਂ ਦਾ ਸਾਥੀ ਮਰਦਾਨਾ ਅਡੋਲ ਰਹੇ। ਫੇਰ ਗੁਰੂ ਜੀ ਨੇ ਉਹਨਾਂ ਨੂੰ ਅਸੀਸ ਦਿੰਦੇ ਹੋਏ ਫਰਮਾਇਆ, ਵਸਦੇ ਰਹੋ, ਵਸਦੇ ਰਹੋ। ਇੰਨਾ ਕਹਿ ਕੇ ਉਹਨਾਂ ਆਪਣੀ ਯਾਤਰਾ ਜਾਰੀ ਰੱਖਦਿਆਂ ਹੋਇਆਂ ਅਗਲੇ ਪਿੰਡ ਵੱਲ ਚਾਲੇ ਪਾ ਲਏ। ਰਸਤੇ 'ਚ ਜਾਂਦਿਆਂ ਮਰਦਾਨਾ ਸੋਚਦਾ ਰਿਹਾ ਕਿ ਕਿਹੋ ਜਿਹੇ ਸਨ ਉਸ ਪਿੰਡ ਦੇ ਲੋਕੀ, ਜੋ ਬਾਹਰੋਂ ਆਏ ਹੋਏ ਪਾਂਧਿਆਂ ਨਾਲ ਇੰਨਾ ਦੁਰਵਿਹਾਰ ਕਰਦੇ ਹਨ, ਤੇ ਨਾਲ ਹੀ ਉਹ ਇਹ ਵੀ ਸੋਚ-ਸੋਚ ਕੇ ਹੈਰਾਨ ਹੋ ਰਿਹਾ ਸੀ ਕਿ ਗੁਰੂ ਜੀ ਨੇ ਉਹਨਾਂ ਨੂੰ ਫਿਰ ਵੀ ਵਸਦੇ ਰਹੋ ਦੀ ਅਸੀਸ ਦਿੱਤੀ। ਭਾਵੇਂ ਉਹ ਆਪਣੇ ਮਨ ਵਿੱਚ ਹੀ ਇਹ ਸੋਚਾਂ ਸੋਚਦਾ ਰਿਹਾ, ਪਰ ਮੂੰਹੋਂ ਕੁਝ ਨਾ ਬੋਲਿਆ। ਤੁਰਦਿਆਂ-ਤੁਰਦਿਆਂ ਸ਼ਾਮ ਪੈ ਗਈ। ਹਨੇਰਾ ਹੋ ਰਿਹਾ ਸੀ। ਰਾਤ ਕੱਟਣ ਲਈ ਉਹ ਇੱਕ ਪਿੰਡ ਦੇ ਬਾਹਰ ਕਿਸੇ ਰੁੱਖ ਹੇਠਾਂ ਬੈਠ ਗਏ। ਗੁਰੂ ਜੀ ਨੇ ਮਰਦਾਨੇ ਨੂੰ ਕਿਹਾ, ਮਰਦਾਨਿਆ, ਰਬਾਬ ਵਜਾ। ਮਰਦਾਨਾ ਰਬਾਬ ਵਜਾਉਣ ਲੱਗ ਪਿਆ ਤੇ ਗੁਰੂ ਜੀ ਇਲਾਹੀ ਬਾਣੀ ਦਾ ਕੀਰਤਨ ਕਰਨ ਲੱਗ ਪਏ। ਜਦੋਂ ਉਸ ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਕਿ ਬਾਬਾ ਨਾਨਕ ਤੇ ਉਹਨਾਂ ਦਾ ਸਾਥੀ ਉਹਨਾਂ ਦੇ ਪਿੰਡ ਆਏ ਹਨ, ਉਹ ਬੜੇ ਖੁਸ਼ ਹੋਏ। ਉਹਨਾਂ ਨੇ ਪੂਰੀ ਸ਼ਰਧਾ ਤੇ ਸਤਿਕਾਰ ਨਾਲ ਗੁਰੂ ਜੀ ਦੀ ਆਓ ਭਗਤ ਕੀਤੀ ਤੇ ਉਹਨਾਂ ਦੀ ਬਾਣੀ ਸੁਣੀ। ਉਹ ਉਹਨਾਂ ਦੇ ਦਰਸ਼ਨ ਕਰਕੇ ਤੇ ਉਪਦੇਸ਼ ਸੁਣ ਕੇ ਨਿਹਾਲ ਹੋ ਰਹੇ ਸਨ। ਸਾਰੀ ਰਾਤ ਕੀਰਤਨ ਦਾ ਪ੍ਰਵਾਹ ਚੱਲਦਾ ਰਿਹਾ। ਸਵੇਰ ਹੋਈ, ਗੁਰੂ ਜੀ ਪਿੰਡ ਤੋਂ ਵਿਦਾ ਲੈਣ ਲੱਗੇ ਤਾਂ ਪਿੰਡ ਵਾਸੀਆਂ ਨੂੰ ਅਸੀਸ ਦਿੱਤੀ, ਉੱਜੜ ਜਾਓ, ਉਜਾੜ ਹੋਵੇ। ਇਹ ਕਹਿ ਕੇ ਗੁਰੂ ਜੀ ਤੇ ਭਾਈ ਮਰਦਾਨਾ ਉੱਥੋਂ ਤੁਰ ਪਏ। ਮਰਦਾਨਾ ਪਹਿਲਾਂ ਵੀ ਹੈਰਾਨ ਸੀ ਤੇ ਹੁਣ ਹੋਰ ਵੀ ਜ਼ਿਆਦਾ ਹੈਰਾਨ ਹੋ ਗਿਆ। ਉਸ ਦੇ ਦਿਮਾਗ ਵਿੱਚ ਇੱਕੋ ਗੱਲ ਘੁੰਮ ਰਹੀ ਸੀ ਕਿ ਜੋ ਰੁੱਖੇ ਸਨ ਉਹਨਾਂ ਲਈ ਵਸਦੇ ਰਹੋ ਤੇ ਜਿਨ੍ਹਾਂ ਸੇਵਾ ਸਤਿਕਾਰ ਕੀਤਾ ਉਹਨਾਂ ਲਈ ਉੱਜੜ ਜਾਓ। ਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਅਸੀਸਾਂ ਭੇਦ ਭਰੀਆਂ ਸਨ।
ਉਹਨਾਂ ਨੂੰ ਉਹ ਸਮਝ ਨਾ ਸਕਿਆ। ਆਖਿਰ ਉਸ ਨੇ ਗੁਰੂ ਜੀ ਤੋਂ ਪੁੱਛ ਹੀ ਲਿਆ, "ਮਹਾਰਾਜ, ਆਪ ਵੱਲੋਂ ਦੋਵਾਂ ਪਿੰਡਾਂ ਦੇ ਵਸਨੀਕਾਂ ਦੇ ਵਿਹਾਰ ਤੋਂ ਉਲਟ ਅਸੀਸਾਂ ਦੇਣ ਦਾ ਕੀ ਭੇਤ ਹੈ? ਚੰਗੇ ਲੋਕਾਂ ਲਈ ਉੱਜੜ ਜਾਓ ਤੇ ਮਾੜੇ ਲੋਕਾਂ ਲਈ ਵੱਸਦੇ ਰਹੋ।" ਤਾਂ ਗੁਰੂ ਜੀ ਨੇ ਸਮਝਾਇਆ, "ਖਰਵੇ ਤੇ ਰੁੱਖੇ ਲੋਕ ਬੁਰਾਈਆਂ ਨਾਲ ਭਰੇ ਹੋਏ ਹਨ। ਬੁਰਾਈ ਵੀ ਇੱਕ ਬਿਮਾਰੀ ਹੁੰਦੀ ਹੈ। ਬੁਰਾਈ ਤੇ ਬਿਮਾਰੀ ਇੱਕ ਥਾਂ ਨੱਪੀ ਰਹੇ ਤਾਂ ਚੰਗਾ ਹੈ। ਇਸ ਲਈ ਭੈੜੀ ਮੱਤ ਵਾਲਿਆਂ ਦਾ ਇੱਕ ਥਾਂ ਵੱਸਦੇ ਰਹਿਣਾ ਤੇ ਟਿਕੇ ਰਹਿਣਾ ਹੀ ਚੰਗਾ ਹੈ, ਜਦਕਿ ਚੰਗੇ ਬੰਦੇ ਚੰਦਨ ਵਰਗੇ ਗੁਣਾਂ ਨਾਲ ਭਰੇ ਹੋਏ ਹਨ। ਇਹਨਾਂ ਦਾ ਇੱਥੋਂ ਉੱਜੜ ਕੇ ਦੂਰ-ਦੂਰ ਫੈਲ ਜਾਣਾ ਹੀ ਚੰਗਾ ਹੈ, ਕਿਉਂਕਿ ਇਹ ਜਿੱਥੇ ਵੀ ਜਾਣਗੇ, ਆਪਣੇ ਚੰਦਨ ਵਰਗੇ ਗੁਣਾਂ ਦੀ ਮਹਿਕ ਹੀ ਫੈਲਾਉਣਗੇ। ਇਹਨਾਂ ਦੀ ਸੰਗਤ ਵਿੱਚ ਹੋਰ ਲੋਕ ਵੀ ਚੰਗੀ ਮੱਤ ਗ੍ਰਹਿਣ ਕਰਕੇ ਚੰਗੇ ਬਣਨਗੇ। ਇਸ ਤਰ੍ਹਾਂ ਹਰ ਪਾਸੇ ਚੰਗਿਆਈ ਵਧੇਗੀ। ਇਸ ਲਈ ਇਹਨਾਂ ਦਾ ਇੱਥੋਂ ਉੱਜੜ ਜਾਣਾ ਹੀ ਲਾਹੇਵੰਦ ਹੋਵੇਗਾ।" ਵਾਹ ਗੁਰੂ ਜੀ ਵਾਹ, ਤੁਸੀਂ ਧੰਨ ਹੋ। ਹੁਣ ਮਰਦਾਨੇ ਨੂੰ ਗੁਰੂ ਜੀ ਦੀਆਂ ਅਸੀਸਾਂ ਦਾ ਭੇਤ ਸਮਝ ਆ ਗਿਆ ਸੀ। ਸੋ ਅੱਜ ਦੀ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਇਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।